ਦੇਖੋ, ਅੱਜ ਜੋ ਸਾਡੇ ਉਪ ਰਾਸ਼ਟਰਪਤੀ ਦੀ ਤੋਹੀਨ ਇਹ ਇਹਨਾਂ ਨੇ ਸਾਡੇ ਜਿਹੜੇ ਕਾਂਗਰਸ ਦੇ ਜਿਹੜੇ ਰਾਹੁਲ ਗਾਂਧੀ ਦੇ ਉਹਨਾਂ ਦੀ ਬ੍ਰਿਗੇਡ ਨੇ ਕੀਤੀ ਹੈ, ਇਹ ਬੜੀ ਸ਼ਰਮਨਾਕ ਹੈ। ਅੱਜ ਅਸੀਂ ਉਹਨਾਂ ਦਾ ਪੁਤਲਾ ਫੂਕ ਕੇ ਇਹ ਰੋਸ ਜ਼ਾਹਿਰ ਕੀਤਾ। ਅਸੀਂ ਸਮਝਦੇ ਹਾਂ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਸੰਵਿਧਾਨ 'ਤੇ ਬੈਠੇ ਉਪ ਰਾਸ਼ਟਰਪਤੀ ਦੀ ਇਸ ਤਰ੍ਹਾਂ ਮਿਮਿਕਰੀ ਕਰਨੀ, ਇਹ ਦਰਸਾਉਂਦਾ ਹੈ ਕਿ ਇਹ ਬੁਖਲਾਹਟ ਵਿੱਚ ਨੇ, ਇਹਨਾਂ ਦੀ ਨਈਆ ਜਿਹੜੀ ਬਿਲਕੁਲ ਡੁੱਬਣ ਵਾਲੀ ਹੈ।
ਜੋ ਪ੍ਰਧਾਨ ਮੰਤਰੀ ਦੀ ਪੂਰੇ ਦੇਸ਼ ਦੇ ਨਹੀਂ, ਪੂਰੇ ਵਿਸ਼ਵ ਵਿੱਚ ਲੋਕਪ੍ਰਿਯਤਾ ਵੱਧ ਰਹੀ ਹੈ। ਇਹਨਾਂ ਨੂੰ 2024 ਦੇ ਵਿੱਚ ਨਜ਼ਰ ਆ ਰਿਹਾ ਹੈ ਵਿਪਕਸ਼ੀ ਪਾਰਟੀਆਂ ਨੂੰ ਕਿ ਦੁਬਾਰਾ ਤੋਂ ਫਿਰ ਮੋਦੀ ਆ ਰਿਹਾ ਵਾ, ਜਿਸ ਕਰਕੇ ਇਹ ਬੁਖਲਾਏ ਹੋਏ ਨੇ। ਇਹ ਕਦੀ ਗਠਬੰਧਨ ਬਣਾ ਰਹੇ, ਇਹ ਗਠਬੰਧਨ ਨਹੀਂ ਕਰ ਰਹੇ, ਇਹ ਇੰਡੀਆ ਗਠਬੰਧਨ ਨਹੀਂ, ਇਹ ਠਗਬੰਧਨ ਬਣਾ ਰਹੇ ਨੇ, ਜੁਗਤ ਲਾ ਰਹੇ ਨੇ ਕਿ ਦੇਸ਼ ਨੂੰ ਕਿਸ ਤਰ੍ਹਾਂ ਲੁੱਟਿਆ ਜਾਵੇ। ਤੁਸੀਂ ਪਿਛਲੇ ਦਿਨੀ ਦੇਖਿਆ ਵਾ ਕਿ ਇਹਨਾਂ ਦੇ ਇੱਕ ਐਮਪੀ ਕੋਲ ਹਜ਼ਾਰਾਂ ਕਰੋੜ ਰੁਪਇਆ ਫੜਿਆ ਗਿਆ ਵਾ। ਤੁਸੀਂ ਸਮਝ ਸਕਦੇ ਹੋ ਕਿ ਇੱਕ ਐਮਪੀ ਕੋਲ ਫੜਿਆ ਗਿਆ, ਜੇ 70 ਸਾਲ ਇਹਨਾਂ ਰਾਜ ਕੀਤਾ ਤੇ ਕਿੰਨਾ ਪੈਸਾ ਲੁੱਟਿਆ ਹੈਗਾ ਦੇਸ਼ ਦਾ। ਤੇ ਇਹ ਮੋਦੀ ਸਾਹਿਬ ਦੀ ਗਰੰਟੀ ਆ ਕਿ ਕਿਸੇ ਵੀ ਲੁਟੇਰੇ ਨੂੰ ਦੇਸ਼ ਦਾ ਪੈਸਾ ਲੁੱਟਣ ਨਹੀਂ ਦਿੱਤਾ ਜਾਏਗਾ। ਇਹ ਲੋਕ ਉਹ ਨੇ ਕਿ ਜਿਹੜੇ ਦੇਸ਼ ਨੂੰ ਧਰਮ ਦੇ ਨਾਂ 'ਤੇ ਵੰਡਦੇ ਰਹੇ ਹੈ। ਇਹਨਾਂ ਨੇ ਹੀ ਲੋਕਾਂ ਨੇ ਕਦੀ ਸਾਡੇ ਐਸਸੀ ਭਾਈਚਾਰੇ ਨੂੰ, ਕਦੀ ਆਦੀਵਾਸੀ ਨੂੰ, ਕਦੀ ਬੀਸੀ ਨੂੰ ਲੁੱਟਦੇ ਰਹੇ। ਪਰ ਅੱਜ ਜੇ ਸਾਡੀ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦਾ ਜਿਹੜਾ ਸਰਵੋੱਚ ਪਦ ਹੁੰਦਾ ਰਾਸ਼ਟਰਪਤੀ ਦਾ, ਸਾਡੇ ਰਾਸ਼ਟਰਪਤੀ ਪਦ 'ਤੇ ਰਾਮਨਾਥ ਕੋਵਿੰਦ ਜੀ ਨੂੰ ਬਿਠਾਇਆ, ਇਹ ਉਹਨਾਂ ਨੂੰ ਰਾਸ਼ਟਰਪਤੀ ਨਹੀਂ ਮੰਨਦੇ ਸੀ। ਜੇ ਸਾਡੀ ਸਰਕਾਰ ਨੇ ਦੇਸ਼ ਦੇ ਸਰਵੋੱਚ ਪਦ ਵਿੱਚ ਇੱਕ ਆਦੀਵਾਸੀ ਮਹਿਲਾ ਨੂੰ ਰਾਸ਼ਟਰਪਤੀ ਬਣਾਇਆ, ਇਹ ਉਹਨਾਂ ਨੂੰ ਰਾਸ਼ਟਰਪਤੀ ਮੰਨਣ ਨੂੰ ਤਿਆਰ ਨਹੀਂ ਹੈ। ਔਰ ਜੇ ਜਾਟਵ ਸਮਾਜ ਤੋਂ ਸਾਡੇ ਉਪ ਰਾਸ਼ਟਰਪਤੀ ਬਣੇ ਨੇ, ਇਹ ਉਹਨਾਂ ਦਾ ਵੀ ਅਪਮਾਨ ਕਰ ਰਹੇ। ਇਹਨਾਂ ਦੀ ਬੁਖਲਾਹਟ ਨਜ਼ਰ ਆ ਰਹੀ ਹੈ, ਪਰ ਜਿਹੜੀ ਦੇਸ਼ ਦੀ ਜਨਤਾ ਹੈ ਇਹਨਾਂ ਨੂੰ ਮੂੰਹ ਲਾਉਣ ਵਾਲੀ ਨਹੀਂ ਹੈ 2024 'ਚ। ਇਹ ਬੁਖਲਾਹਟ ਹੈ ਇਹਨਾਂ ਦੀ।
ਜਿਸ ਤਰੀਕੇ ਨਾਲ ਮਿਮਿਕਰੀ ਕੀਤੀ ਗਈ, ਉਸ ਦਾ ਮਜ਼ਾਕ ਬਣਾਇਆ ਗਿਆ, ਰਾਹੁਲ ਗਾਂਧੀ ਖੁਦ ਵੀਡੀਓ ਬਣਾਉਂਦੇ ਨਜ਼ਰ ਆਏ, ਕਿਸ ਤਰ੍ਹਾਂ ਦੇਖਦੇ ਹੋ ਸਭ?
ਇਹ ਦੇਸ਼ ਦੇ ਪ੍ਰਤੀ ਸੰਜੀਦਾ ਹੀ ਨਹੀਂ ਹੈ। ਤੁਸੀਂ ਦੇਖ ਲਓ ਕਿ ਕਿਆ ਤੁਹਾਨੂੰ ਲੱਗਦਾ ਕਿ ਵੀ ਅੱਜ ਬੱਚਾ ਬੱਚਾ ਜਾਣਦਾ ਕਿ ਰਾਹੁਲ ਗਾਂਧੀ ਨੂੰ ਤੇ ਤੁਸੀਂ ਮੋਦੀ ਸਾਹਿਬ ਨੂੰ ਵੇਜ਼ਨ ਕਰ ਸਕਦੇ ਹੋ, ਕੰਪੈਰੀਜ਼ਨ ਕਰਦੇ ਹੋ, ਇਹਨਾਂ ਕੋਲ ਨੇਤਰਤਵ ਨਹੀਂ ਹੈ। ਇਹ ਬੁਖਲਾਹਟ ਦੇ ਵਿੱਚ ਜਿਨ੍ਹਾਂ ਦੀ ਆਪਸ 'ਚ ਵਿਚਾਰਧਾਰਾ ਨਹੀਂ ਰਲਦੀ, ਕਿਸੇ ਤਰ੍ਹਾਂ ਦਾ ਉਹਨਾਂ ਦਾ ਕੋਈ ਵਿਚਾਰਿਕ ਸਮਝੌਤਾ ਨਹੀਂ, ਪਰ ਉਹ ਅੱਜ ਦੇਸ਼ ਨੂੰ ਲੁੱਟਣ ਵਾਸਤੇ ਇੱਕ ਇੰਡੀਆ ਗਠਬੰਧਨ ਨਾਮ 'ਤੇ ਇੱਕ ਠਗਬੰਧਨ ਬਣਾ ਰਹੇ ਨੇ।
ਕਿਸ ਤਰੀਕੇ ਰੋਸ ਪ੍ਰਦਰਸ਼ਨ ਕੀਤਾ?
ਅੱਜ ਪੂਰੇ Punjab ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਵੱਲੋਂ ਔਰ ਆਮ ਲੋਕਾਂ ਵੱਲੋਂ ਇਹਨਾਂ ਦਾ ਪੁਤਲਾ ਫੂਕ ਕੇ ਅਸੀਂ ਪ੍ਰਦਰਸ਼ਨ ਕੀਤਾ ਵਾ ਔਰ ਇਹਨਾਂ ਨੂੰ ਦੱਸਿਆ ਵਾ ਕਿ 2024 ਦੇ ਵਿੱਚ ਹਿੰਦੁਸਤਾਨ ਦੀ ਜਨਤਾ ਤੁਹਾਨੂੰ ਮੂੰਹ ਲਾਉਣ ਵਾਲੀ ਨਹੀਂ ਹੈ, ਤੇ ਤੁਸੀਂ ਜਿੰਨਾ ਮਰਜ਼ੀ ਕਰ ਲਓ, ਆਏਗਾ ਤਾਂ ਮੋਦੀ ਹੀ।
ਭਾਰਤੀ ਜਨਤਾ ਪਾਰਟੀ।